ਲੈ ਬਾਈ, ਚਵਾਈ ਚੈੱਕ ਕਰਿਓ ਬਾਈ। ਕਿਹੜਾ ਸੂਆ ਸੂਈ ਹੈ ਇਹ?
ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਜੀ?
ਰਾਤ ਹੀ ਸੂਈ ਹੈ ਜੀ।
ਬੱਚਾ ਕੀ ਦੇਤਾ ਜੀ?
ਬੱਚਾ ਡਾਕਟਰ ਸਾਹਿਬ।
ਬੱਚਾ ਦੇਤਾ ਬਈ। ਚੋਣ ਬੜਾ ਚੰਗਾ ਹਨਾ?
ਬਾਹਲਾ ਹੀ ਚੰਗੀ ਚਵਾਈ ਲੱਗੀ ਹੈ ਡਾਕਟਰ ਸਾਹਿਬ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ ਦੇ ਸਹਿਣਾ ਰਹਿ ਜਾਂਦੇ ਆ, ਭਾਈ ਰੂਪਾ ਵੀ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
94640 ਜੀ, 54198।
ਇਹ ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ, ਬਾਕੀ ਸਕਰੀਨ ਤੇ ਚੱਲ ਰਿਹਾ ਜੀ। ਖਾਣ ਥੁਣ ਬਹੁਤ ਚੰਗਾ, ਚਵਾਈ ਇੱਕ ਨੰਬਰ, ਠੰਡੀ ਸੀਲ, ਬੱਚਾ ਮਗਰ ਬੱਚਾ ਤੇ ਜੇਰੇ ਦੀ ਆ ਪਈ ਆ ਕੰਪਲੀਟ। ਤੇ ਆਹ ਬੈਡ ਕਿੰਨੇ ਦਿਨ ਲਊ?
ਇਹ ਲੈ ਜੂ 2 ਤੋਂ 3 ਹਜੇ।
ਓਕੇ ਬਾਈ।
ਸੀਲ ਠੰਡੀ ਬਹੁਤ ਆ ਡਾਕਟਰ ਸਾਹਿਬ।
ਕੱਲੀ ਕੱਚੀ ਕੱਚੀ ਆ ਹਨਾ, ਲੇਵਾ ਲੂਵਾ ਚੰਗਾ ਕਰ।
ਹਾਂਜੀ ਹਾਂਜੀ।
ਤੇ ਆਹ ਬੈਡ ਕਿੰਨੇ ਦਿਨ ਲਊ?
ਇਹ ਡੰਗ ਦਿਹਾੜੀ ਜੀ ਡਾਕਟਰ ਸਾਹਿਬ।
ਠੀਕ ਆ, ਤਿਆਰੀ ਖੈਰ ਬੈਡ ਬਹੁਤ ਚੰਗੀ ਆ, ਸੂੰਦੀ ਨੇ ਦੁੱਗਣਾ ਲੇਵਾ ਹੋਰ
ਹਾਂ, ਫੁੱਲ ਤਿਆਰੀ ਹਾਂ ਹਾਂ, ਇਹਦਾ ਸੂਣ ਵੇਲੇ ਕੁਝ ਹੋਰ ਹੀ ਕਰ ਲੈਣਾ ਇਹਨੇ।
ਮੁੱਲ ਜਾਇਜ਼?
ਹਾਂ, ਮੁੱਲ ਜਾਇਜ਼।
ਠੀਕ ਹੈ ਜੀ।